ਹੋਇਆ ਟਰੈਕਟਰ ਆ, ਸਿਰਫ ਤਿੰਨ ਸੌ ਘੰਟੇ ਚੱਲਿਆ ਹੋਇਆ, ਬਾਈ ਮਾਡਲ ਆ। ਰੇਟ ਬਾਈ ਨੇ ਦਸ ਲੱਖ। ਮਾਡਲ ਹੈਗਾ ਜੀ ਇੱਕੀ, ਰੇਟ ਰੱਖਿਆ ਹੋਇਆ ਗਿਆਰਾਂ ਲੱਖ ਤੇ ਪਚਾਨਵੇਂ। ਲੋ ਜੀ ਮਿੱਤਰੋ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਆਪਣੀ ਬਰਨਾਲਾ ਟਰੈਕਟਰ ਮੰਡੀ ਤੇ ਆ ਤੇ ਜਿਸ ਦੇ ਵਿੱਚ ਸਾਰੇ ਟਰੈਕਟਰ ਨੇ four by four, four by two, ਜਿਵੇਂ ਅਰਜਨ, ਮਹਿੰਦਰਾ, ਸਵਰਾਜ, ਫੋਰਡ, ਸਵਰਾਜ, ਸਾਰੀ ਸੋਨਾਲੀਕਾ, ਸਾਰੀ ਟਰੈਕਟਰ ਨੇ। ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਜਿਹੜੇ ਅਰਜਨ ਮਹਿੰਦਰਾ ਨੋਵੋ ਤੋਂ ਸ਼ੁਰੂ ਕਰਦੇ ਹਾਂ। ਸਿਰਫ ਤਿੰਨ ਸੌ ਘੰਟੇ ਚੱਲਿਆ ਹੋਇਆ ਟਰੈਕਟਰ ਆ, ਸਿਰਫ ਤਿੰਨ ਸੌ ਘੰਟੇ ਚੱਲਿਆ ਹੋਇਆ, ਬਾਈ ਮਾਡਲ ਆ। ਰੇਟ ਬਾਈ ਨੇ ਦਸ ਲੱਖ ਪੰਤਾਲੀ ਹਜ਼ਾਰ ਰੱਖਿਆ, ਬਾਕੀ ਮੌਕੇ ਤੇ ਹੋ ਜੂ। ਬਾਕੀ ਪੂਰੀ ਡਿਟੇਲ ਆ ਜਿਹੜੀ ਬਾਈ ਤੋਂ ਟਰੈਕਟਰ ਦੀ ਲੈਣੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਕੀ ਡਿਟੇਲ ਆ ਟਰੈਕਟਰ ਦੀ? ਇੱਕ ਹੱਥ ਫਸਟ ਓਨਰ ਆ ਜੀ ਇਹ?
ਇਹ ਬਾਈ ਦੇ ਅੱਠਵੇਂ ਮਹੀਨੇ ਦਾ ਬਾਈ, ਸੀਜ਼ਨ ਤੋਂ ਬਾਅਦ ਵਾਲਾ।
ਅੱਛਾ, ਬਾਈ ਦੇ ਅੱਠਵੇਂ ਮਹੀਨੇ ਦਾ, ਪਹਿਲੇ ਨਵਾਂ,
ਹਾਂ ਸੀ, ਹਾਂ ਪਹਿਲੇ ਨਵਾਂ, ਨਗਦ ਕੈਸ਼ ਦਾ।
ਨਗਦ ਕੈਸ਼ ਦਾ। ਲਓ ਜੀ, ਲੁੱਕ ਚ ਚੈੱਕ ਕਰ ਲਓ।
ਤੇ
ਤੇ ਹੋਰ ਕੀ ਗੱਲਬਾਤ ਆ ਜੀ?
ਲੋਨ ਵੀ ਕਰਾ ਦਾਂਗੇ ਬਾਈ ਆਪਾਂ, ਜੇ ਕਿਸੇ ਬਾਈ ਨੇ ਕਰਾਉਣਾ ਹੋਇਆ। ਲੋਕ ਹਜੇ ਖੜੇ ਨੇ ਮਤਲਬ ਉੱਤੇ ਐਮ ਆਰ ਐਫ ਦੇ, ਤੇ ਵਿੱਚ ਪੁਰਾਣਾ ਟਰੈਕਟਰ ਵੀ ਕੱਟਿਆ ਜਾਊ ਜੇ ਕਿਸੇ ਨੇ ਕਟਾਉਣਾ।
ਹਾਂਜੀ ਬਿਲਕੁਲ, ਹਾਂਜੀ ਹਾਂ। ਅੱਛਾ ਠੀਕ ਹੈ ਜੀ, ਪੁਰਾਣਾ ਟਰੈਕਟਰ ਵੀ ਕੱਟਿਆ ਜਾਊ ਤੇ ਬਾਈ ਕਹਿੰਦਾ ਲੋਨ ਵੀ ਕਰਾ ਦਾਂਗੇ, ਹਨਾ ਜੀ?
ਹਾਂ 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 ਬਾਈ।
ਤੇ ਆਪਣਾ ਕੰਟੈਕਟ ਨੰਬਰ ਦਿਓ ਜੀ ਇੱਕ ਵਾਰ।
ਚੁਰਾਨਵੇਂ ਸੱਤ ਸੌ ਚੁਰਾਸੀ ਜ਼ੀਰੋ ਅਠੱਤਰ ਜ਼ੀਰੋ ਨੌ ਬਾਈ।
ਹਾਂਜੀ ਠੀਕ ਹੈ ਜੀ, ਇੱਕ ਵਾਰ ਦੁਬਾਰੇ ਬੋਲ ਦਿਓ।
ਹਾਂ, ਚੁਰਾਨਵੇਂ ਸੱਤ ਸੌ ਚੁਰਾਸੀ ਬਾਈ, ਜ਼ੀਰੋ ਅਠੱਤਰ ਜ਼ੀਰੋ ਨੌ ਬਾਈ।
ਹਾਂਜੀ ਠੀਕ ਹੈ ਜੀ। ਤੇ ਆ ਜਿਹੜੀ ਅਸੈਸਰੀ ਹੈ ਸਾਰੀ ਨਾਲ ਦੇਣੀ ਆ?
ਹੂੰ ਇਹ ਸਾਰੀਆਂ ਆਈਆਂ ਬਾਈ। ਇਹ ਤਾਂ ਟਰੈਕਟਰ ਚੱਲੇ ਨਹੀਂ, ਬਾਹਲਾ ਘੱਟ ਆ ਇਹਦਾ। ਉਹਨਾਂ ਮੁੰਡਾ ਬਾਹਰੇ ਵਾ ਕੇ ਨਗਦ ਕੈਸ਼ ਦਾ ਤਾਂ ਵੇਚਤਾ ਬੰਦੇ ਨੇ ਆਪਣੇ।
ਅੱਛਾ, ਨਗਦ ਕੈਸ਼ ਦਾ ਟਰੈਕਟਰ ਆ ਤੇ ਮੁੰਡਾ ਬਾਹਰ ਵਾ ਗਿਆ, ਤੇ ਵਿੱਚ ਹੋਰ ਵੀ ਕਟਾ ਸਕਦਾ ਅਗਲਾ?
ਹਾਂ, ਕਿਹੜਾ ਮਰਜ਼ੀ ਕਟਾ ਦੇ ਬਾਈ,
ਠੀਕ ਹੈ ਜੀ। ਤੇ ਬਾਈ ਜੇ ਮੈਂ ਕਿਸੇ ਨੇ ਲੋਨ ਵਗੈਰਾ ਕਰਾਉਣਾ ਹੋਵੇ, ਉਹ ਕਰਾ ਕੇ ਦੇ ਦੋਗੇ?
ਉਹ ਕਰਾ ਕੇ ਦੇ ਦਾਂਗੇ ਬਾਈ।
ਲਓ ਜੀ ਵੀਰੇ, ਬਾਈ ਕਹਿੰਦਾ ਲੋਨ ਕਰਾ ਕੇ ਦੇ। ਸਾਰੀਆਂ ਜਿਹੜੀਆਂ ਫੈਸਿਲਿਟੀਆਂ ਨੇ ਉਹ ਉਪਲਬਧ ਨੇ। ਬਾਕੀ ਕੱਲੀ ਕੱਲੀ ਲੁੱਕ ਆ ਜਿਹੜੀ ਟਰੈਕਟਰ ਦੀ ਜਮਾਂ ਨਵੀਂ ਪਈ ਆ।
ਤਿੰਨ ਸੌ ਪੰਜ ਤਿੰਨ ਸੌ ਘੰਟੇ ਚੱਲੇ ਦੀ ਹੁਣੀ ਪੰਜ ਹੋਇਆ ਆਪਣੇ ਲਵੇ।
ਅੱਛਾ, ਤਿੰਨ ਸੌ ਪੰਜ ਘੰਟੇ ਹੋ ਗਿਆ।
ਹੂੰ
ਲੋ ਜੀ, ਸਿਰਫ ਤਿੰਨ ਸੌ ਪੰਜ ਘੰਟੇ ਚੱਲਿਆ ਹੋਇਆ, ਬੇਟ ਬੂਟ ਲੱਗੇ ਹੋਏ ਨੇ। ਬਾਕੀ ਬਾਈ ਦਾ ਕੰਟੈਕਟ ਨੰਬਰ ਜਿਹੜਾ ਉੱਪਰ ਚੱਲੀ ਜਾਂਦਾ, ਬਾਈ ਨੂੰ ਕਾਲ ਕਰਕੇ ਤੁਸੀਂ ਲੋਨ ਵੀ ਕਰਾ ਸਕਦੇ ਹੋ। ਤੇ ਰੇਟ 'ਚ ਵੀ ਵੀਰੇ ਰੇਟ ਜਾਇਜ਼ ਜਾਇਜ਼ ਕਿੰਨਾ ਹੋ ਜਾਊਗਾ?
ਬਸ ਦਸ ਲੱਖ ਪੰਤਾਲੀ ਹਜ਼ਾਰ ਰੇਟ ਆ ਯਾਰ, ਬਾਹਲੇ ਆਪਾਂ ਜੇ ਸੌਦੇਬਾਜ਼ੀ ਜੇ ਨਾ ਪਈਏ ਤਾਂ ਦਸ ਲੱਖ ਦਸ ਕੁ ਹਜ਼ਾਰ ਦਾ ਦੇ ਦਾਂਗੇ।
ਲਓ ਜੀ, ਦਸ ਲੱਖ ਬਾਈ ਕਹਿੰਦਾ ਦਸ ਹਜ਼ਾਰ ਦਾ ਦੇ ਦਾਂਗੇ, ਨਗਦ ਕੈਸ਼ ਦਾ ਟਰੈਕਟਰ ਆ। ਬਾਕੀ ਬਾਈ ਕੋਲ ਹੋਰ ਟਰੈਕਟਰ ਵੀ ਹੁੰਦੇ ਨੇ, ਤੁਸੀਂ ਕਾਲ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਆ ਗਿਆ ਜੀ ਸਵਰਾਜ।
ਜੇ ਊਂ ਵੇਚਣਾ ਹੋਇਆ ਕਿਸੇ ਨੇ ਕਈ ਵਾਰੀ ਆਪਦਾ ਸੰਦ ਵੇਚਣਾ ਤਾਂ ਵੀ ਫੋਨ ਕਰ ਲਾ ਸਕਦਾ ਆਪਣੀ ਫੋਟੋਆਂ ਪਾ ਹੋਇਆ।
ਹਾਂਜੀ ਠੀਕ ਹੈ ਜੀ। ਲਓ ਜੀ, ਬਾਈ ਦਾ ਜਿਹੜਾ ਨੰਬਰ ਆ ਉਹ ਤੇ ਬਾਈ ਕਿਸੇ ਨੇ ਕੋਈ ਟਰੈਕਟਰ ਵੇਚਣਾ ਤਾਂ ਵੀ ਫੋਨ ਕਰ ਸਕਦੇ ਹੋ, ਜੇ ਖਰੀਦਣਾ ਤਾਂ ਤਾਂ ਵੀ ਬਾਈ ਨੂੰ ਕਾਲ ਕਰ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ ਪੀ ਵੀ ਸੱਤਰ, ਮਾਡਲ ਆ ਜੀ ਇਹ ਬਾਈ, ਤੇ ਰੇਟ ਰੱਖਿਆ ਬਾਈ ਨੇ ਸੱਤ ਲੱਖ ਤੇ ਪਚੱਤਰ ਹਜ਼ਾਰ ਰੁਪਿਆ। ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਫਾਈਬਰ ਹੁੱਡ ਵਾਲੀ ਛਤਰੀ ਆ, ਪੂਰੀ ਸੋਹਣੀ ਕੰਡੀਸ਼ਨ ਦਾ ਜਿਹੜਾ ਇਹ ਟਰੈਕਟਰ ਪਿਆ। ਚਾਰੇ ਦੇ ਚਾਰੇ ਜਿਹੜੇ ਟਾਇਰ ਨੇ ਪੂਰੀ ਚੰਗੀ ਕੰਡੀਸ਼ਨ ਦੇ ਗੁੱਡੀਆਰ ਦੇ ਟਾਇਰ ਨੇ। ਉਸ ਤੋਂ ਬਾਅਦ ਆ ਗਿਆ ਜੀ ਫੋਰਡ ਛੱਤੀ ਤੀਹ, ਮਾਡਲ ਹੈਗਾ ਜੀ ਤਿੰਨ, ਤੇ ਰੇਟ ਰੱਖਿਆ ਬਾਈ ਨੇ ਦੋ ਲੱਖ ਤੇ ਚਾਲੀ ਹਜ਼ਾਰ ਰੁਪਿਆ, ਛੱਤੀ ਤੀਹ ਫੋਰਡ ਨਿਊ ਹਾਲੈਂਡ। ਲਓ ਜੀ, ਟਾਇਰਾਂ ਟੂਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ।
ਬਾਈ ਕਹਿੰਦਾ ਇੰਜਨ ਦਾ ਜਮਾ ਓਰੀਜਨਲ ਆ, ਇੰਜਨ ਗੇਅਰਾਂ ਦੀ ਬਾਈ ਦੀ ਗਾਰੰਟੀ ਆ ਵੀਰੇ। ਬਾਹ ਕੇ ਤਸੱਲੀ ਨਾਲ ਜਿਹੜਾ ਟਰੈਕਟਰ ਲਿਜਾ ਸਕਦੇ ਹੋ। ਤੇ ਬਾਈ ਦਾ ਫੋਨ ਨੰਬਰ ਵੀਰੇ ਕਿੰਨਾ?
ਚੁਰਾਨਵੇਂ ਛੇ ਤੀਹ
ਚੁਰਾਨਵੇਂ ਛੇ ਤੀਹ ਪੈਂਹਠ ਚਾਰ ਸੌ ਅੱਠ।
ਪੈਂਹਠ ਚਾਰ ਸੌ ਅੱਠ।
ਲਓ ਜੀ, ਬਾਈ ਨੂੰ ਫੋਨ ਕਰਕੇ ਬਾਈ, ਘਰੇਲੂ ਟਰੈਕਟਰ ਹੈ ਵੀਰੇ ਹਨਾ? ਘਰੇਲੂ ਟਰੈਕਟਰ ਆ, ਜੇ ਕਿਸੇ ਨੇ ਖਰੀਦਣਾ ਤਾਂ ਬਾਈ ਕਹਿੰਦਾ ਬਾਹ ਕੇ ਚੈੱਕ ਕਰਕੇ ਚਲਾ ਕੇ ਲਿਜਾ ਸਕਦੇ ਹੋ। ਬਾਈ ਦਾ ਫੋਨ ਨੰਬਰ ਥੱਲੇ ਚੱਲੀ ਜਾਂਦਾ, ਬਾਈ ਨੂੰ ਕਾਲ ਕਰ ਲਿਓ। ਚੌਦਾਂ ਨੌ ਅਠਾਈ ਦੇ ਇਹਦੇ ਟਾਇਰ ਨੇ।
ਨੱਕਾ ਛੱਡਣ ਨੂੰ ਤਿਆਰ ਹੁੰਦਾ ਖਾਲ ਘੜੇ ਕਢਾਏ ਤੈਨੂੰ ਖਾਲ ਪੀਸ ਹੋਰ ਤਾਂ ਨੱਕਾ ਮੈਂ ਟਰੈਕਟਰ ਦਾ ਨਵਾਂ ਯਾਰ, ਟਰੈਕਟਰ ਦਾ
ਲਓ ਜੀ, ਉਸ ਤੋਂ ਬਾਅਦ ਆ ਗਿਆ ਵੀਰੇ ਸਵਰਾਜ ਤੇਰਾਂ ਮਾਡਲ, ਰੇਟ ਹੈਗਾ ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ। ਤੇ ਬਾਕੀ ਬਾਈ ਤੋਂ ਲੈਣਾ ਡਿਟੇਲ। ਬਾਈ, ਇਹ ਘਰੇਲੂ ਟਰੈਕਟਰ ਆਪਦੇ ਹੈ ਤੁਹਾਡਾ?
ਨਹੀਂ ਬਾਈ, ਵੇਚਣ ਖਾਤਰ ਲੈਤਾ ਕੋਈ, ਪਹਿਲੇ ਘਰੋਂ ਲੈਤਾ ਗਾ, ਨਾਲ ਦੇ ਟਾਇਰ ਦੂਗਾ।
ਅੱਛਾ,
ਹਾਂ ਹਾਂ, ਨਗਦ ਕੈਸ਼ ਆ, ਨਾਲ ਦੇ ਟਾਇਰ ਆ ਚਾਰੇ।
ਫਸਟ ਓਨਰ ਪਹਿਲੇ ਘਰੋਂ ਜੀ। ਠੀਕ ਹੈ ਜੀ, ਨਗਦ ਕੈਸ਼, ਨਾਲ ਦੇ ਟਾਇਰ।
ਅਠਾਰਾਂ ਸੌ ਤਰੇਹਠ ਘੰਟੇ ਚੱਲਿਆ।
ਠੀਕ ਹੈ ਜੀ, ਤੇ ਇਹਦਾ ਰੇਟ ਕਿੰਨਾ ਰੱਖਿਆ ਹੋਇਆ ਜੀ?
ਚਾਰ ਪਚਾਨਵੇਂ, ਮਾਨ ਤਾਨ ਕਰ ਦਿਆਂਗੇ ਮੌਕੇ ਤੇ।
ਚਾਰ ਲੱਖ। ਲਓ ਜੀ, ਗੇਜਾਂ ਗੁੱਜਾਂ ਚੈੱਕ ਕਰ ਸਕਦੇ ਹੋ।
ਹਾਂ
ਚਾਰ ਪਚਾਨਵੇਂ ਚੋਂ ਮਾਨਤਾਨ ਹੋ ਜੂ ਹੈ ਜੀ।
ਹਾਂ ਜੀ।
ਤੇ ਫੋਨ ਨੰਬਰ ਜੀ?
ਚੁਰਾਨਵੇਂ ਇਕਾਸੀ
ਚੁਰਾਨਵੇਂ ਇੱਕ ਉਨਾਸੀ ਤਰਤਾਲੀ ਪੰਜ ਸਤਾਰਾਂ।
ਤਰਤਾਲੀ ਪੰਜ ਸਤਾਰਾਂ। ਹਾਂ,
ਲਓ ਜੀ, ਬਾਬਾ ਜੀ ਨੂੰ ਫੋਨ ਕਰਕੇ ਬਾਈ ਬਾਕੀ ਫੁੱਲ ਡਿਟੇਲ ਲੈ ਸਕਦੇ ਹੋ। ਪਰ ਟਰੈਕਟਰ ਆ ਜਿਹੜਾ ਸਾਰਾ ਸਾਰਾ ਓਰੀਜਨਲ ਪਿਆ, ਪੂਰਾ ਸਾਫ ਸੁਥਰਾ ਪਿਆ, ਤੇਰਾਂ ਮਾਡਲ ਆ
ਆ ਮਗਰਿਆੜਾ ਟਰੈਕਟਰ ਰਿਪੋਰਟ ਸਾਰੇ ਸਾਰੇ ਨਾਲ ਦਾ
ਜੀ। ਇੱਕੋ ਇੱਕ ਚੀਜ਼ ਹੈ ਜਿਹੜੀ ਨਾਲ ਦੀ ਆ, ਕੋਈ ਰੰਗ ਪੇਂਟ ਨਹੀਂ ਹੋਇਆ ਹੋਇਆ। ਤੇ ਜਿਹੜੇ ਮਗਰਾਟ ਮਗਰੂਟ ਆ ਉਹ ਤੁਸੀਂ ਚੈੱਕ ਕਰ ਸਕਦੇ ਹੋ। ਫਸਟ ਓਨਰ ਆ, ਪਹਿਲੇ ਵੀਰ ਦੇ ਨਾਮ ਆ ਜਿੱਥੋਂ ਬਾਈ ਨੇ ਟਰੈਕਟਰ ਇਹ ਲੈਤਾ।
ਸੰਗਰੂਰ ਨੰਬਰ ਆ।
ਸੰਗਰੂਰ ਦਾ ਜਿਹੜਾ ਨੰਬਰ ਆ, ਪੀ ਬੀ ਤੇਰਾਂ, ਗੁੱਡੀਅਰ ਦੇ ਟਾਇਰ ਨੇ। ਇੰਜਨ ਉਂਜਨ ਦੀ ਕੰਡੀਸ਼ਨ ਦੇਖ ਸਕਦੇ ਹੋ, ਸਾਫ ਸੁਥਰੀ ਪਈ ਆ, ਤੇਰਾਂ ਮਾਡਲ ਆ। ਬਾਕੀ ਬਾਈ ਨੂੰ ਫੋਨ ਤੇ ਗੱਲ ਕਰਕੇ ਡਿਟੇਲ ਲੈ ਸਕਦੇ ਹੋ। ਉਸ ਤੋਂ ਬਾਅਦ ਆ ਗਈ ਸਤਾਰਾਂ ਮਾਡਲ, ਰੇਟ ਹੈਗਾ ਪੰਜ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ। ਕੰਡੀਸ਼ਨ ਦੇਖ ਸਕਦੇ ਹੋ, ਨਵੇਂ ਬਿਲਕੁਲ ਟਾਇਰ ਨੇ, ਸੀਏਟ ਦੇ ਟਾਇਰ ਨੇ ਜੀ। ਸਤਾਰਾਂ ਮਾਡਲ ਸਵਰਾਜ ਅੱਠ ਸੌ ਪਚਵੰਜਾ, ਰੇਟ ਪੰਜ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ। ਉਸ ਤੋਂ ਬਾਅਦ ਫੇਰ ਆ ਗਿਆ ਸਵਰਾਜ, ਇਹ ਵੀ ਸਤਾਰਾਂ ਮਾਡਲ ਆ ਜੀ, ਇਹ ਪੰਜ ਲੱਖ ਤੇ ਪੈਂਹਠ ਹਜ਼ਾਰ ਰੁਪਈਆ। ਇਹਦੇ ਜਿਹੜੇ ਟਾਇਰ ਨੇ ਉਹ ਚੈੱਕ ਕਰ ਸਕਦੇ ਹੋ, ਮਗਰਲੇ ਸੀਏਟ ਦੇ ਨੇ ਤੇ ਅਗਲੇ ਟਾਇਰ ਹੈਗੇ ਨੇ ਐਮ ਆਰ ਐਫ ਦੇ, ਥੋੜ੍ਹੇ ਘਸੇ ਪਏ ਹੋਏ ਨੇ, ਮਤਲਬ ਕਿ ਕਹਿ ਸਕਦੇ ਆ ਪੈਂਹਠ ਸੱਤਰ ਪੈਸੇ। ਲਓ ਜੀ, ਉਸ ਤੋਂ ਬਾਅਦ ਹੈਗਾ ਪੰਦਰਾਂ ਮਾਡਲ ਸਵਰਾਜ, ਰੇਟ ਪੰਜ ਲੱਖ ਤੇ ਪੈਂਤੀ ਹਜ਼ਾਰ ਰੁਪਈਆ। ਕੋਈ ਵੀ ਟਰੈਕਟਰ ਜੇ ਪਸੰਦ ਆਉਂਦਾ ਮੈਸੇਜ ਕਰ ਦਿਓ ਵੀਰੇ, ਤਾਂ ਬਾਈ ਦਾ ਫੋਨ ਨੰਬਰ ਜਿਹੜਾ ਲੈ ਕੇ ਦੇ ਦਾਂਗੇ। ਗੁੱਡੀਅਰ ਦੇ ਟਾਇਰ ਨੇ ਚੌਦਾਂ ਨੌ ਅਠਾਈ ਦੇ। ਲਓ ਜੀ, ਇਹ ਵੀ ਮਾਡਲ ਪੰਦਰਾਂ, ਪੰਜ ਪੈਂਤੀ ਇਹਦਾ ਰੇਟ ਆ।
ਤੁਸੀਂ ਵੈਸੇ ਦੱਸਣਾ।
ਉਹ ਤੋਂ ਬਾਅਦ ਆ ਗਿਆ ਸੋਨਾਲੀਕਾ ਸੱਠ ਦਾ ਆਰ ਐਕਸ, ਮਾਡਲ ਸਤਾਰਾਂ, ਰੇਟ ਪੰਜ ਲੱਖ ਪੈਂਤੀ ਹਜ਼ਾਰ। ਆਰ ਐਕਸ ਆ, ਫਾਈਬਰ ਹੁੱਡ ਵਾਲੀ ਜਿਹੜੀ ਛਤਰੀ ਲੱਗੀ ਹੋਈ ਆ, ਵੇਟ ਬੂਟ ਲੱਗੇ ਹੋਏ ਨੇ। ਐਮ ਆਰ ਐਫ ਦੇ ਟਾਇਰ ਸੋਲਾਂ ਨੌ ਅਠਾਈ ਦੇ ਵਿੱਚ ਨੇ। ਉਸ ਤੋਂ ਬਾਅਦ ਫੇਰ ਆ ਗਿਆ ਜੀ ਸੋਨਾਲੀਕਾ ਡੀ ਆਈ ਪੈਂਤੀ ਦਾ, ਇੰਟਰਨੈਸ਼ਨਲ ਸਿਕੰਦਰ, ਅਪੋਲੋ ਦੇ ਟਾਇਰ ਨੇ। ਇਹ ਵੀਰੇ ਤੇਰਾਂ ਛੇ ਅਠਾਈ ਚ ਆ ਗਿਆ। ਘੱਟ ਖਰਚੇ 'ਚ, ਮਤਲਬ ਕਿ ਵੀ ਜਿਵੇਂ ਭੱਠੇ ਵਾਲੇ ਵਗੈਰਾ ਨੇ ਜਾਂ ਥੋੜੀ ਵਾਹੀ ਲਈ ਲੈਣਾ। ਬਾਈ ਮਾਡਲ, ਪੰਜ ਲੱਖ ਪੰਜ ਹਜ਼ਾਰ ਇਹਦੀ ਕੀਮਤ ਆ। ਉਸ ਤੋਂ ਬਾਅਦ ਆ ਗਿਆ ਸਵਰਾਜ ਸੱਤ ਸੌ ਚੁਤਾਲੀ, ਇੱਕੀ ਮਾਡਲ, ਰੇਟ ਛੇ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ। ਐਕਸ ਟੀ ਹੈ ਜੀ। ਟਾਇਰ ਟੂਰ ਜਮਾ ਨਵੀਂ ਪਏ ਨੇ, ਚੌਦਾਂ ਨੂੰ ਅਠਾਈ, ਨੱਬੇ ਪਚਾਨਵੇਂ ਪੈਸੇ ਕਹਿ ਦਈਏ। ਅਗਲੇ ਵੀ ਚੰਗੇ ਪਏ ਨੇ ਅਪੋਲੋ ਦੇ ਟਾਇਰ। ਇੱਕੀ ਮਾਡਲ, ਛੇ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਬਾਈ ਦੀ ਕੀਮਤ ਰੱਖੀ ਹੋਈ ਆ। ਉਸ ਤੋਂ ਬਾਅਦ ਆ ਗਿਆ ਜੀ ਬਾਈ ਮਾਡਲ ਮਹਿੰਦਰਾ, ਰੇਟ ਛੇ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਇੱਕ ਵਾਰ ਟਰੈਕਟਰ ਦੀ। ਛੇ ਸੌ ਪੰਜ ਡੀ ਆਈ, ਪੂਰੀ ਸਾਫ ਸੁਥਰੀ ਸੋਹਣੀ ਕੰਡੀਸ਼ਨ ਦਾ ਜਿਹੜਾ ਟਰੈਕਟਰ ਪਿਆ। ਮਾਡਲ ਆ ਬਾਈ ਤੇ ਰੇਟ ਆ ਛੇ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ। ਤੇ ਜਿਹੜੀ ਟਾਇਰਾਂ ਦੀ ਗੱਲ ਕਰੀਏ, ਸੋਲਾਂ ਨੌ ਅਠਾਈ ਦੇ ਵਿੱਚ ਐਮ ਆਰ ਐਫ ਦੇ ਟਾਇਰ ਨੇ। ਲਓ ਜੀ, ਕੰਡੀਸ਼ਨ ਦੇ ਮੁਤਾਬਕ ਜਿਹੜਾ ਰੇਟ ਹੁੰਦਾ, ਇਹ ਬਰਨਾਲਾ ਮੰਡੀ ਦੇ ਰੇਟ ਨੇ ਨੌ ਨੌ ਦੋ ਹਜ਼ਾਰ ਚੌਵੀ। ਉਸ ਤੋਂ ਬਾਅਦ ਨਿਊ ਹਾਲੈਂਡ ਛਪੰਜਾ ਵੀਹ, ਮਾਡਲ ਹੈਗਾ ਜੀ ਇੱਕੀ, ਰੇਟ ਰੱਖਿਆ ਹੋਇਆ ਗਿਆਰਾਂ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ। ਫੋਰ ਬਾਈ ਫੋਰ ਆ ਗਿਆ ਜੀ, ਇੱਕੀ ਮਾਡਲ, ਗਿਆਰਾਂ ਲੱਖ ਪਚਾਨਵੇਂ ਹਜ਼ਾਰ। ਬਾਕੀ ਵੀਡੀਓ ਨਾਲ ਬਣੇ ਰਹੋ, ਡਿਟੇਲ ਦੱਸਦੇ ਹਾਂ। ਛਪੰਜਾ ਵੀਹ ਨਿਊ ਹਾਲੈਂਡ ਪਲੱਸ, ਸੋਲਾਂ ਨੌ ਤੀਹ ਦੇ ਵਿੱਚ ਇਹਦੇ ਐਮ ਆਰ ਐਫ ਦੇ ਟਾਇਰ ਨੇ। ਇੱਕ ਵਾਰ ਬੈਕ ਸਾਈਡ ਤੋਂ ਵੀ ਤੁਹਾਨੂੰ ਇਹਦੀ ਕੰਡੀਸ਼ਨ ਚੈੱਕ ਕਰਵਾ ਦਿੰਦੇ ਆ। ਲਓ ਜੀ, ਬਿਲਕੁਲ ਸਾਫ ਸੁਥਰੀ ਨਵੀਂ ਕੰਡੀਸ਼ਨ ਦਾ ਜਿਹੜਾ ਟਰੈਕਟਰ, ਜਮਾ ਨਵੀਂ ਕੰਡੀਸ਼ਨ 'ਚ ਪਿਆ, ਇੱਕੀ ਮਾਡਲ। ਉਸ ਤੋਂ ਬਾਅਦ ਆ ਗਿਆ ਸਵਰਾਜ। ਲਓ ਜੀ, ਸਵਰਾਜ ਆ ਗਿਆ, ਮਾਡਲ ਬਾਈ ਤੇ ਰੇਟ ਆ ਸੱਤ ਲੱਖ ਤੇ ਪਚੱਤਰ ਹਜ਼ਾਰ ਰੁਪਈਆ। ਮਿਊਜ਼ਿਕ ਸਿਸਟਮ ਵਗੈਰਾ ਲੱਗਿਆ ਹੋਇਆ। ਗੁੱਡੀਅਰ ਦੇ ਟਾਇਰ ਨੇ ਸੋਲਾਂ ਨੌ ਅਠਾਈ ਦੇ ਵਿੱਚ। ਇੰਜਣ ਦਾ ਪੂਰਾ ਸਾਫ ਸੁਥਰਾ ਪਿਆ। ਮਾਡਲ ਬਾਈ, ਰੇਟ ਸੱਤ ਲੱਖ ਤੇ ਪਚੱਤਰ ਹਜ਼ਾਰ ਰੁਪਈਆ। ਬਾਕੀ ਮੌਕੇ ਤੇ ਰੇਟ ਜਿਹੜਾ ਹੋ ਜਾਂਦਾ ਹੁੰਦਾ।